बांके बिहारी के, राधा रानी के सभी भक्तों को राधे राधे, जय श्री कृष्णा, जय श्री राधे। ਕਾਫੀ ਦਿਨਾਂ ਬਾਅਦ ਮੈਂ ਵਲੌਗ ਬਣਾਉਣ ਲੱਗੀ ਹਾਂ, ਈਵਨਿੰਗ ਦਾ ਬਣਾ ਰਹੀ ਹਾਂ, routine ਰੱਖਦੀ ਹਾਂ ਰੋਜ਼। ਐਕਚੁਅਲੀ ਸਭ ਤੋਂ ਪਹਿਲਾਂ ਮੈਂ ਅੱਜ ਚਾਦਰ ਚੇਂਜ ਕਰਨੀ ਸੀ। ਵਾਈਟ ਚਾਦਰ ਹੀ ਮੋਸਟਲੀ ਮੈਂ ਵਿਛਾਉਂਦੀ ਹਾਂ ਆਪਣੇ ਪੂਜਾ ਘਰ 'ਚ, ਤਾਂ ਉਹ ਜਲਦੀ ਗੰਦੀ ਹੋ ਜਾਂਦੀ ਹੈ। ਹਫ਼ਤੇ 'ਚ ਦੋ ਤਿੰਨ ਵਾਰੀ ਚੇਂਜ ਹੋ ਜਾਂਦੀ ਹੈ। ਮੇਰੇ ਮੰਦਰ ਦੇ ਅਕੋਰਡਿੰਗ ਥੋੜ੍ਹੀ ਸੀ ਵੱਡੀ ਹੈ ਕਿ ਫੋਲਡ ਕਰਨੀ ਪੈਂਦੀ ਹੈ ਇੱਧਰੋਂ ਉੱਧਰੋਂ। ਦੋ ਤਿੰਨ ਵਾਈਟ ਚਾਦਰ ਮੈਂ ਆਪਣੀ ਇਸ ਮੰਦਰ ਵਾਸਤੇ ਰੱਖੀ ਹੋਈ ਨੇ, ਤਾਂ ਕਿ ਇੱਕ ਗੰਦੀ ਹੋ ਜੇ ਤਾਂ ਮੈਂ ਫਟਾਫਟ ਉਠਾ ਕੇ ਦੂਜੀ ਵਿਛਾ ਦੇਵਾਂ। ਇਹ ਚਾਦਰ ਮੇਰੇ ਪਾਪਾ ਨੇ ਦਿੱਤੀ ਸੀ ਮੰਦਰ 'ਚ ਵਿਛਾਉਣ ਵਾਸਤੇ। ਇਹ ਕਾਨਾ ਜੀ ਦਾ ਬੈੱਡ, ਫਿਰ ਮੈਂ ਇਹਨਾਂ ਦੀ ਵੀ ਚਾਦਰ ਧੋਤੀ ਸੀ, ਸਾਰੇ ਹੀ ਕੱਪੜੇ ਧੋਤੇ ਸੀ ਮੰਦਰ 'ਤੇ। ਔਰ ਫਿਰ ਬੈੱਡ ਇਹਨਾਂ ਦਾ ਦੇਖ ਲਓ, ਇਹ ਸੌਫਟ ਸੌਫਟ ਚਾਦਰ ਕਾਨਾ ਜੀ ਔਰ ਰਾਧਾ ਰਾਣੀ ਵਾਸਤੇ ਵਿਛਾਤੀ, ਤਾਂ ਕਿ ਉਹਨਾਂ ਨੂੰ ਕੋਈ ਵੀ ਤਕਲੀਫ ਨਾ ਹੋਵੇ ਸੌਣ 'ਚ ਔਰ ਆਰਾਮ ਕਰਨ 'ਚ, ਵਿਸ਼ਰਾਮ ਕਰਨ 'ਚ। ਬਸ ਉਸ ਤੋਂ ਬਾਅਦ ਸਾਰੇ ਪਾਠ ਪੂਜਾ ਦੇ ਬਰਤਨ ਸਾਫ਼ ਕਰਨੇ ਸਵੇਰੇ ਸ਼ਾਮ ਦੋਨੋਂ ਟਾਈਮ। ਔਰ ਇਸੇ ਤਰ੍ਹਾਂ ਮੈਂ ਆਪਣੀ ਪੂਜਾ ਸ਼ੁਰੂ ਕਰਦੀ ਹਾਂ ਸ਼ਾਮ ਨੂੰ। ਫਿਰ ਇਸ ਤੋਂ ਬਾਅਦ ਮੈਂ ਆਪਣਾ ਪਾਠ ਪੂਜਾ ਜੋ ਵੀ ਹੈ, ਮਾਲਾ ਫੇਰਨੀ ਹੁੰਦੀ ਹੈ, ਉਹ ਕਰਦੀ ਹੁੰਦੀ ਹਾਂ, ਹਨੂੰਮਾਨ ਚਾਲੀਸਾ ਪੜ੍ਹਦੀ ਹੁੰਦੀ ਹਾਂ। ਆਹ ਦੇਖ ਲਓ, ਆਹ ਚੰਦਨੀ ਪਾ ਦੀ, ਬਹੁਤ ਜਲਦੀ ਸੁੱਕ ਜਾਂਦਾ you know. ਔਰ ਇਹ ਹੈ ਰਾਧਾ ਰਾਣੀ, ਜੋ ਮੈਂ ਜਿਸ ਤਰ੍ਹਾਂ ਵਰਿੰਦਾਵਨ 'ਚ ਲਗਾਉਂਦੇ ਨਾ, ਬਹੁਤ ਵਧੀਆ ਲੱਗਦਾ ਆਪਾਂ ਨੂੰ, ਹੈ ਨਾ, ਜਦੋਂ ਆਪਾਂ ਲਗਵਾਉਂਦੇ ਹਾਂ ਆਪਣੇ ਫੇਸ 'ਤੇ। ਉਵੇਂ ਮੈਂ ਇੱਕ ਉੱਥੋਂ ਲੈ ਕੇ ਆਈ ਸੀਗੀ। ਔਰ ਇਹਦੇ ਨਾਲ ਹੀ ਮੈਂ ਕਾਨਾ ਜੀ ਔਰ ਰਾਧਾ ਰਾਣੀ ਦੇ ਦੋਨਾਂ ਦੇ ਲਗਾਉਂਦੀ ਹੁੰਦੀ ਹਾਂ ਟਿੱਕਾ। ਔਰ ਇਹ ਇੱਕ ਜੋਤਾਂ ਦਾ ਪੈਕਟ ਹੈ, ਇਹ ਵੀ ਮੈਂ ਵਰਿੰਦਾਵਨ ਤੋਂ ਲੈ ਕੇ ਆਈ ਸੀ। ਵੈਸੇ ਤਾਂ ਮੈਂ ਪਹਿਲਾਂ ਹੀ ਆਪਣੇ ਆਪ ਹੀ ਬਣਾ ਲੈਂਦੀ ਹੁੰਦੀ ਹਾਂ, ਮੈਂ ਕਦੇ ਖਰੀਦਿਆ ਨਹੀਂ, ਪਰ ਉੱਥੇ ਬਹੁਤ ਹੀ ਛੋਟੇ ਛੋਟੇ ਸਾਈਜ਼ ਦੀ ਸੀ। ਮੈਂ ਕਿਹਾ ਚਲੋ ਇੱਕ ਵਾਰੀ ਯੂਜ਼ ਕਰਕੇ ਦੇਖਦੇ ਹਾਂ, ਪਰ ਇਹ ਤਾਂ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਵਧੀਆ ਹੈ, ਬਹੁਤ ਬੈਨੀਫੀਸ਼ੀਅਲ ਹੈ you know. ਔਰ ਮਤਲਬ ਇੰਨੀ ਵਧੀਆ ਚੱਲਦੀ ਹੈ ਨਾ, ਇਹ ਦੇਖਣ 'ਚ ਛੋਟੀ ਹੈ ਪਰ ਬਹੁਤ ਵਧੀਆ ਚੱਲਦੀ ਹੈ ਕਾਫੀ ਦੇਰ ਤੱਕ, ਔਰ ਰੂਮ ਮੰਦਰ ਸਾਰਾ ਕਾਲਾ ਵੀ ਨਹੀਂ ਹੁੰਦਾ ਔਰ ਕਾਫੀ ਦੇਰ ਤੱਕ ਬੜੇ ਆਰਾਮ ਨਾਲ ਚੱਲਦੀ ਹੈ। ਦੇਖਣ 'ਚ ਲੱਗਦਾ ਬਹੁਤ ਛੋਟੀ ਹੈ, ਜਲਦੀ ਹੋ ਜਾਏਗੀ, ਪਰ ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੈ, ਬਹੁਤ ਦੇਰ ਤੱਕ ਚਲੇਗੀ। ਜਦੋਂ ਮੈਂ ਜਾਵਾਂਗੀ ਨਾ ਦੁਬਾਰਾ ਵਰਿੰਦਾਵਨ, ਤਾਂ ਇੱਕ ਦੋ ਪੈਕਟ ਜ਼ਰੂਰ ਲੈ ਕੇ ਆਵਾਂਗੀ। ਆਹ ਦੇਖੋ, ਮੈਂ ਇਹਦੇ ਨਾਲ ਹੀ ਰਾਧਾ ਰਾਣੀ ਕੇ ਔਰ ਕਾਨਾ ਜੀ ਕੇ ਔਰ ਬਾਹਰ ਟਿੱਕਾ ਲਗਾਉਂਦੀ ਹੁੰਦੀ ਹਾਂ। ਮਾਲਾ ਫੇਰਨੀ ਵੀ ਜ਼ਰੂਰੀ ਹੈ, ਇਹ ਤਾਂ ਬੜੀ ਮੁਸ਼ਕਿਲ ਨਾਲ ਆਦਤ ਪਈ ਹੈ ਮੈਨੂੰ। ਔਰ ਹਨੂੰਮਾਨ ਚਾਲੀਸਾ ਜ਼ਰੂਰੀ ਹੈ, ਤਾਂ ਮੈਂ ਬਚਪਨ ਤੋਂ ਹੀ ਪੜ੍ਹਦੀ ਹਾਂ, ਛੱਡ ਹੀ ਨਹੀਂ ਸਕਦੀ, ਬਹੁਤ ਦਿਲ ਕਰਦਾ ਪੜ੍ਹਨ ਨੂੰ। ਦੇਖੋ ਕਾਨਾ ਜੀ ਦਾ ਫਾਈਨਲ ਲੁੱਕ, ਕਿੰਨੇ ਸੋਹਣੇ ਲੱਗਦੇ ਆ ਨਾ, ਜਿਵੇਂ ਕਿ ਬਸ ਦੇਖਦੇ ਰਹੋ, ਬਸ ਦੇਖਦੇ ਰਹੋ।
ਆ ਮੈਂ ਬਣਾ ਰਹੀ ਹਾਂ ਪ੍ਰਸ਼ਾਦ ਕਾन्हा जी के लिए, ਰਾਧਾ ਰਾਣੀ ਕੇ लिए। ਬੜੇ ਨਾਲ ਦਿਨ ਆਏ ਹੈ ਮੇਰੀ ਲਾਈਫ 'ਚ, ਬੜੇ ਮੁਸ਼ਕਿਲ ਨਾਲ ਇਹ ਸੇਵਾ ਮਿਲੀ ਹੈ। ਪਤਾ ਨਹੀਂ ਕੋਈ ਕਿਹੜਾ ਪੁੰਨ ਕੀਤਾ ਹੋਏਗਾ ਮੈਂ, ਜਿਹੜਾ ਮੈਨੂੰ ਵੀ ਮੌਕਾ ਲੱਗਿਆ ਭੋਗ ਲਗਵਾਉਣ ਦਾ ਔਰ ਮੇਰੇ ਘਰ ਵੀ ਕਾन्हा ਜੀ ਔਰ ਰਾਧਾ ਰਾਣੀ ਆਏ। ਬੜੀ ਵਧੀਆ ਵਧੀਆ ਕਿਸਮਤ ਹੈ। ਪਹਿਲਾਂ ਮੈਂ ਕਹਿੰਦੀ ਹੁੰਦੀ ਸੀ ਕਿ ਮੇਰੀ ਕਿਸਮਤ ਬੜੀ ਬੇਕਾਰ ਹੈ, ਜਦੋਂ ਕੁਛ ਮਿਲਦਾ ਨਹੀਂ ਹੁੰਦਾ ਸੀ ਨਾ, ਤਾਂ ਮੈਂ ਐਵੇਂ ਕਹਿ ਦਿੰਦੀ ਹੁੰਦੀ ਸੀ, ਪਰ ਨਹੀਂ, ਮੇਰੀ ਕਿਸਮਤ ਬਹੁਤ ਵਧੀਆ ਹੈ। ਮੈਨੂੰ ਯਕੀਨ ਹੀ ਨਹੀਂ ਆਉਂਦਾ ਕਿ ਮੇਰੇ ਘਰ ਵੀ ਰਾਧਾ ਰਾਣੀ ਔਰ ਕਾन्हा ਜੀ ਹੈ। ਪਰਮਾਤਮਾ ਕਰੇ ਤੁਸੀਂ ਵੀ ਖੁਸ਼ ਰਹੋ ਔਰ ਕਾन्हा ਜੀ ਔਰ ਰਾਧਾ ਰਾਣੀ ਦੀ ਐਵੇਂ ਹੀ ਸੇਵਾ ਕਰਦੇ ਰਹੋ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।